ਸ਼ਿਵ ਜੀ, ਇੱਕ ਬੇਨਤੀ ਜਸ਼ਨ, ਅੱਧਾ ਮਿੰਟ ਦੇ ਦੀ। ਮੈਂ ਮਾਝੇ ਵਾਲੇ ਸਾਰੇ ਪਲੇਅਰਾਂ ਨੂੰ, ਸਾਰੀਆਂ ਕਮੇਟੀਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮਾਝਾ ਇੱਕੋ ਗੱਲ ਕਰਕੇ ਜਾਣਿਆ ਜਾਂਦਾ ਵੀ ਯਾਰ ਮਾਝੇ 'ਚ ਹਨੇਰਾ ਨਹੀਂ ਹੁੰਦਾ। ਆ ਗੋਇੰਦਵਾਲ ਸਾਹਿਬ ਦੇ ਸਰਦਾਰ ਫਤਿਹ ਸਿੰਘ ਜੀ ਆਰ ਕੇ ਰੈਸਟੋਰੈਂਟ ਵਾਲੇ ਬੈਠੇ ਐ, ਇਹ ਆਪਣੇ ਪਿੰਡ ਦੇ ਵਿੱਚ ਲਾਈਟਾਂ ਵੀ ਨਹੀਂ ਲਾਉਂਦੇ। ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜੇ ਚਾਰ ਟੀਮਾਂ ਤੇ ਹੀ ਆਪਾਂ ਇੰਨਾ ਹਨੇਰਾ ਕਰਨ ਲੱਗੇ ਤੇ ਬਹੁਤ ਔਖਾ ਹੋਣਾ ਹੈ। ਪਲੇਅਰਾਂ ਨੂੰ ਬੇਨਤੀ ਹੈ ਵੀ ਆਪਾਂ ਸਮੇਂ ਸਿਰ ਪੁੱਜਿਆ ਕਰੀਏ ਤੇ ਮਾਝੇ ਦੀ Kabaddi ਦਾ ਜਿਹੜਾ ਰੂਲ ਪਹਿਲੇ ਦਿਨ ਤੋਂ ਚੱਲਦਾ ਹੈ, ਉਹ ਰੂਲ ਨੂੰ ਆਪਾਂ ਕਾਇਮ ਰੱਖੀਏ। ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਪਲੇਅਰਾਂ ਦੇ ਲਈ। ਸੋ ਪਲੇਅਰ ਸਾਰੇ ਆਪੋ ਆਪਣੇ ਸਮਿਆਂ ਤੇ ਪੁੱਜਿਆ ਕਰੋ।
ਜਸ਼ਨ ਆਲਮ।
ਸੋ ਪਲੀਜ਼ ਫਰਿਆਦ, ਮੁੰਡਿਆਂ ਨੂੰ ਕਹਿ ਯਾਰ ਥੋੜਾ ਜਿਹਾ ਪਾਣੀ ਪਿਆਉਣ ਵਾਲੀ ਘੱਟੋ ਘੱਟ 7-8 ਫਿਰਦੇ ਹੋ।
ਹੈਲੋ।
ਦੱਸੋ ਯਾਰ, ਦੇਖੋ ਪਿੱਛੇ ਵੀ ਲੋਕ ਬੈਠੇ ਆ, ਸਵੇਰ ਤੋਂ ਬੈਠੇ ਆ, ਇਹਨਾਂ ਨੂੰ 2-2 ਮਹੀਨੇ ਹੋ ਗਏ ਵੇਟ ਕਰਦੇ।